ਬਹੁਤ ਸਾਰਾ ਮਾਣ ਮੇਰੇ ਵੀਰਾਂ ਵੱਲੋਂ, ਬੜੇ ਮਸ਼ਕੂਰ ਆ ਜੀ, ਧੰਨਵਾਦ। ਇਹ ਆਪ ਹੀ ਸਾਰੇ ਦੀ ਪੈ ਜਾਵੇ। ਇੱਥੇ ਆਉਂਦੇ ਨੇ ਸਵਾਲੀ।
ਸਭ ਤੋਂ ਪਹਿਲਾਂ ਸੰਗਤ ਨੂੰ ਪੰਜ ਪੀਰਾਂ ਵੱਲੋਂ, ਦਰਬਾਰ ਵੱਲੋਂ ਮੁਬਾਰਕਾਂ ਭੰਡਾਰੇ ਦੀਆਂ। ਮਲੇਰਕੋਟਲੇ ਤੋਂ ਬਹੁਤ ਸੂਫੀ, ਵਧੀਆ ਕਵਾਲ ਸੂਫੀ ਵੀ ਪਹੁੰਚੇ ਨੇ, ਹੋਰ ਵੀ ਸਿੰਗਰ ਬਹੁਤ ਸੂਫੀ ਪਹੁੰਚ ਰਹੇ ਨੇ। ਬਾਕੀ ਗੁਰੂ ਕਾ ਲੰਗਰ ਅਟੁੱਟ ਵਰਤੇਗਾ।
ਬਾਬਾ, ਕਿੰਨਵਾਂ ਮੇਲਾ ਇਹ ਕਰਵਾਇਆ ਜਾ ਰਿਹਾ?
ਇਹ ਮੇਲਾ 40ਵੀਂ ਮੇਲਾ ਵਾ।
ਕਿੰਨੇ ਸਮੇਂ ਤੋਂ ਬਾਬਾ ਜੀ ਸੇਵਾ ਨਿਭਾ ਰਹੇ?
ਉਰੇ 40 ਸਾਲ ਹੋ ਗਏ। 40 ਸਾਲ ਦੇ ਵਿੱਚ, ਸਾਲ ਦੇ ਵਿੱਚ ਦੋ ਮੇਲੇ ਹੁੰਦੇ ਨੇ। ਦੇਖੋ ਜੀ, ਇੱਕ 1 ਜਨਵਰੀ ਨੂੰ, ਇੱਕ ਆਪਣੇ ਮਈ ਦੇ ਮਹੀਨੇ। 40 ਸਾਲ 'ਚ ਹੀ ਦੋ ਮੇਲੇ ਹੁੰਦੇ ਨੇ ਇੱਕ ਸਾਲ ਦੇ ਵਿੱਚ ਹੀ। ਬਾਕੀ ਤੁਸੀਂ ਲਾ ਲਓ ਵੀ 80 ਮੇਲੇ ਹੋ ਗਏ 40 ਸਾਲ ਦੇ ਵਿੱਚ। ਜੈ ਪੀਰਾਂ ਦੀ, ਜੈ ਮਸਤਾਂ।
ਸੰਗਤਾਂ ਬਹੁਤ ਦੂਰੋਂ ਦੂਰੋਂ ਪਹੁੰਚਦੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਨੇ, ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ। ਕਿਸੇ ਗੱਲ ਦੀ ਕੋਈ ਕਮੀ ਨਹੀਂ ਇੱਥੇ। ਸੱਚੇ ਮਨ ਨਾਲ ਜਿਹੜੇ ਕੋਈ ਮੁਰਾਦ ਮੰਗਦਾ, ਉਹਨੂੰ ਇੱਥੇ ਝੋਲੀਆਂ ਭਰ ਕੇ ਮਿਲਦੀਆਂ ਨੇ। ਬਾਕੀ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈਗੀ ਇੱਥੇ। ਇੱਥੇ ਬਿਲਕੁਲ ਬਿਲਕੁਲ ਮੁੱਖ ਸੇਵਾਦਾਰ ਹੈ, ਗੱਦੀ ਨਸ਼ੀਨ ਹੈ ਤੇ ਪੰਜੇ ਪੀਰਾਂ ਨੇ ਬਣਾਇਆ ਵਾ, ਹਰ ਸੰਗਤਾਂ ਨੇ ਬਣਾਇਆ ਵਾ।
ਬਾਬਾ ਜੀ। ਇਹ ਸਾਡੀ
ਸੰਗਤਾਂ ਲਈ ਮੈਸੇਜ ਆ ਵੀ ਹੁੰਮ ਹੁਮਾ ਕੇ ਪਹੁੰਚੋ। ਸਾਰਿਆਂ ਨੂੰ ਡੇਰੇ ਵੱਲੋਂ ਮੁਬਾਰਕਾਂ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪੱਤਰਕਾਰ ਭਾਈਚਾਰਾ, ਟੀਵੀ ਚੈਨਲ ਪਹੁੰਚੇ ਨੇ, ਸਾਰਿਆਂ ਦੇ ਇੱਥੇ ਪੁੱਜਣ ਤੇ ਸਾਈਂ ਪੰਨੇ ਸ਼ਾਹ ਜੀ, ਜੋ ਇਸ ਦਰਬਾਰ ਦੇ ਮੁੱਖ ਸੇਵਾਦਾਰ ਨੇ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ। ਪ੍ਰਬੰਧਕ ਕਮੇਟੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਜੀ ਜਿਹੜਾ 40ਵਾਂ ਮੇਲਾ ਹੈ, ਇੱਥੇ ਹਰ ਸਾਲ ਬਹੁਤ ਹੀ ਸ਼ਰਧਾ ਦੇ ਨਾਲ, ਧੂਮ ਧੜੱਕੇ ਦੇ ਨਾਲ ਮੇਲਾ ਜਿਹੜਾ ਹਰ ਸਾਲ ਸਾਈਂ ਜੀ, ਸਾਈਂ ਪੰਨੇ ਸ਼ਾਹ ਜੀ ਜਿਹੜਾ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਉਂਦੇ ਨੇ। ਔਰ ਇਸ ਸਥਾਨ ਤੇ ਸੂਫੀ ਕਲਾਕਾਰ ਪੁੱਜਦੇ ਆ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪੁੱਜਦੀ ਹੈ ਔਰ ਬਹੁਤ ਦੂਰ ਦੂਰ ਤੋਂ ਸੰਗਤ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ ਔਰ ਇਸ ਦਰਬਾਰ ਵਿੱਚ ਹਰ ਇੱਕ ਦੀ ਮਨੋਕਾਮਨਾ ਭਾਵਨਾ ਪੂਰੀ ਹੁੰਦੀ ਹੈ। ਅੱਜ ਜੇ ਗੱਲ ਕਰੀਏ ਤਾਂ ਸੂਫੀ ਕਲਾਕਾਰ ਹੈ ਜਿਹੜੇ ਕਵਾਲ ਹੈ, ਉਹ ਮਲੇਰਕੋਟਲੇ ਤੋਂ ਪਹੁੰਚੇ ਹੋਏ ਨੇ। ਉਹ ਤੋਂ ਇਲਾਵਾ ਬਿੰਦੂ ਵਾਲੀਆ ਜੀ, ਚਮਕੌਰ ਸਾਹਿਬ, ਗੁਰਤੇਜ ਕੋਮਲ ਜੀ, ਉਸ ਤੋਂ ਇਲਾਵਾ ਧੀਮਾਨ ਸਿਸਟਰ ਮੰਡੀ ਗੋਬਿੰਦਗੜ੍ਹ ਤੋਂ, ਉਹ ਵੀ ਅੱਜ ਇਸ ਦਰਬਾਰ ਵਿੱਚ ਹਾਜ਼ਰੀ ਭਰਨਗੇ।
ਉਮਰ ਹੋ ਗਈ, ਅਸੀਂ ਦੇਖਦੇ ਹਾਂ ਬਚਪਨ ਤੋਂ ਹੀ, ਯਾਨੀ ਕਿ ਪੂਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਦਿਲ ਦੀਆਂ, ਜੋ ਵੀ ਮੰਗਦੇ ਆਪਾਂ ਬਹੁਤ ਪੂਰਾ ਹੁੰਦਾ। ਅਸੀਂ ਛੋਟੇ ਹੁੰਦੇ ਇਹਨਾਂ ਦੇ ਚਰਨਾਂ 'ਚ ਰਹੇ ਹਾਂ ਔਰ ਇਹ ਸੇਵਾ ਕਰ ਰਹੇ ਹਾਂ। ਬਾਬਾ ਬੇਰੀ ਸਾਹਿਬ, ਪੰਜ ਪੀਰ, ਇਹ ਸਾਡੇ ਦੋਵੇਂ ਇਕੱਠੇ ਨੇ ਜੀ। ਆਹ ਸਾਡੇ ਪਿੰਡ ਦੀ ਸਾਰੀ ਸਮੁੱਚੀ ਨਗਰ ਦੇ ਨਾਲ ਇਹ ਬਾਬਾ ਪੰਜ ਪੀਰ ਤੇ ਬਾਬਾ ਬੇਰੀ ਸਾਹਿਬ ਦਾ ਮੇਲਾ ਇਕੱਠੇ ਹੋ ਕੇ ਮਨਾਇਆ ਜਾਂਦਾ। ਬਹੁਤ ਧੂਮਧਾਮ, ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਆ, ਆਪਣੀਆਂ ਮਨੋਂ ਮਨੋਕਾਮਨਾ ਪੂਰੀਆਂ ਕਰਦੀ ਆ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੈ ਬਾਬਾ ਬੇਰੀ, ਜੈ ਪੰਜ ਪੀਰ।